ਐਨੇ ਭਾਈ ਜਦੋਂ ਦਿਨ ਚੜ੍ਹਿਆ, ਉਹ ਡੱਡੂ ਨੂੰ ਪੁੱਛਿਆ।
ਹਾਂ ਭਾਈ। ਹਾਂ।
ਹੰਸ ਉਤਰੇ ਥੱਲੇ।
ਅੱਛਾ।
ਉਹ ਜਿਹੜਾ ਤਲਾਅ ਸੀ ਰਾਜੇ ਵੀਰ ਬਿਕਰਮਾਜੀਤ ਦਾ, ਉਹ ਉੱਥੇ ਤੜਕੇ ਵੇਲੇ ਆਉਂਦਾ ਹੁੰਦਾ, ਭਜਨ ਪਾਠ ਕਰਦਾ।
ਹਾਂ। ਅੱਛਾ।
ਤੇ ਨਾਲੇ ਉਹ ਸਤਨਾਜਾ ਲੈ ਕੇ ਆਉਂਦਾ, ਉੱਥੇ ਜਾਨਵਰਾਂ ਨੂੰ ਪੁੰਨ ਕਰਕੇ ਜਾਂਦਾ।
ਹਾਂ ਭਾਈ, ਅੱਜ ਬਹਿ ਜਾ ਇੱਧਰ।
ਤੇ ਉਹਨੇ ਭਾਈ ਦੇਖ ਲਾ, ਵੀਰ ਬਿਕਰਮਾਜੀਤ ਨੇ 7 ਬੋਰੀਆਂ ਸਤਨਾਜੇ ਦੀਆਂ, ਜਿਵੇਂ ਤਿਲਾਂ ਦੇ ਵਿੱਚੋਂ ਘਿਓ ਬਣਦਾ, ਮੂੰਗਫਲੀ ਚੋਂ ਘਿਓ ਬਣਦਾ
ਹਾਂ। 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 ਅੱਛਾ। ਹਾਂ।
ਤੇ ਬੜੇਮਿਆਂ ਚੋਂ, ਉਹੋ ਜਿਹੇ 7 ਅਨਾਜ ਉਹਨੇ 7 ਬੋਰੀਆਂ ਆਪਦੇ ਰਸਤੇ ਲੱਦ ਲਈਆਂ।
ਅੱਛਾ। ਠੀਕ ਹੈ।
ਇੱਕ ਲੈ ਲਈ ਕਰਦ,
ਹਾਂ।
ਇੱਕ ਚੱਕ ਲਈ ਤਰਪਾਲ।
ਅੱਛਾ।
ਉਹਦੇ ਵਿੱਚ ਰੱਖਦੇ, ਰੋਜ਼ ਰੱਖਦੇ ਹੀ ਸੀ ਉਹ। ਆ ਗਿਆ ਤਲਾਅ 'ਤੇ।
ਹਾਂ।
ਆ ਗਿਆ ਤਲਾਅ 'ਤੇ, ਉਹ ਡਰਦੇ ਤਹਾਂ ਚੜ੍ਹ ਕੇ ਡੱਡੂ ਪਾਣੀ 'ਚ ਵੜ ਗਿਆ।
ਹੂੰ।
ਉਹ ਹੰਸ ਕਹਿੰਦੇ ਉਹ ਰਾਥ ਵਾਲਾ ਆਉਂਦਾ, ਰਾਜਾ ਘੋੜੇ ਜੋੜੀ ਆਉਂਦਾ, ਰਾਥ ਹੈ, ਇਹ ਤਾਂ ਸਾਨੂੰ ਮਾਰ ਕੇ ਖਾ ਜਾਂਦੇ ਹੁੰਦੇ ਆ, ਇਹ ਤਾਂ ਨਹੀਂ ਛੱਡਦੇ।
ਹੂੰ। ਹੂੰ। ਹੂੰ।
ਕਹਿੰਦਾ ਵੀ ਤੁਸੀਂ ਚੜ੍ਹ ਜਾਓ ਤਾਂ ਦਰਖਤਾਂ 'ਚ ਲੁਕ ਜਾਓ
ਹੂੰ। ਹਾਂ ਭਾਈ।
ਅਤੇ ਮੈਂ ਪਾਣੀ ਦੇ ਵਿੱਚ ਹਾਂ, ਜੇ ਤਾਂ ਹੋਇਆ ਕੋਈ ਇਹ ਮਾਸਾਹਾਰੀ ਰਾਜਾ, ਫਿਰ ਤਾਂ ਆਪਾਂ ਦੇਖ ਲਾ ਕਿਸੇ ਪਾਸੇ ਹੋਰ ਵਗ ਚੱਲਾਂਗੇ।
ਹਾਂ। ਹੂੰ। ਹੂੰ।
ਕਹਿੰਦਾ ਵਿੱਚ ਪੁੰਨ ਧਰਮੀ ਰਾਜੇ ਵੀ ਹੈ ਅਤੇ ਤੁਸੀਂ ਨਾ ਦਿਖਾਈ ਦਿਓ, ਦੂਰ ਵਗ ਜਾਓ, ਮੈਂ ਤੁਹਾਨੂੰ ਜਦੋਂ ਇਹ ਮੁੜ ਗਿਆ ਆਪੇ ਤੁਹਾਨੂੰ ਦੱਸੂ, ਮੈਂ ਨਿਗਾਹ ਰੱਖੂੰ ਪਾਣੀ 'ਚ, ਇਹਨੂੰ ਮੈਂ ਦੀਂਦਾ ਨਹੀਂ।
ਅੱਛਾ ਬਈ। ਹਾਂ। ਹਾਂ। ਅੱਛਾ। ਠੀਕ।
ਆਖੇ ਵੀ ਠੀਕ ਹੈ। ਉਹਨਾਂ ਨੇ ਜਦੋਂ ਰਥ ਦੇਖਿਆ, ਉਹ ਉੱਥੋਂ ਕਰਕੇ ਰਾਏ ਹੰਸ ਤੇ ਹੰਸਨੀ ਤਾਂ ਐਂ ਦਰਖਤਾਂ ਵਿੱਚ ਦੀ ਪਰੇ ਵੱਡੇ ਦਰਖਤ 'ਤੇ ਜਾ ਵੜੇ।
ਹਾਂ। ਅੱਛਾ। ਠੀਕ।
ਉਹ ਰਥ ਲਿਆ ਕੇ ਉਹਨੇ ਖੜਾਇਆ ਰਥ, ਤਰਪਾਲ ਵਿਛਾ ਲਈ।
ਹੂੰ। ਹੂੰ।
ਤਰਪਾਲ ਵਿਛਾ ਕੇ ਹੁਣ ਉਹ ਕਰਦ ਚੱਕੇ, ਉਹ ਸੇਬਾ ਵੱਢਦੇ ਢੇਰੀ ਕਰਦੇ ਉੱਤੇ, ਬੋਰੀ ਚੱਕੇ ਕਰਦ ਨਾਲ ਉਹਦੇ ਉੱਤੇ ਢੇਰੀ ਕਰਦੇ।
ਹੂੰ।
ਉਹ ਸੱਤੇ ਬੋਰੀਆਂ ਕਰਕੇ ਢੇਰੀ ਰਲਾ ਲਿਆ ਉਹਨੇ, ਵਿੱਚ ਹੀ ਜਵਾਰ ਅਤੇ ਰਲਾ ਕੇ ਭਾਈ ਉਹ ਹੁਣ ਜਿਵੇਂ ਆਪਾਂ ਕਣਕ ਦੇ ਵਿੱਚ ਰੇਹ ਦਾ ਛਿੱਟਾ ਦਿੰਦੇ ਹਾਂ, ਐਂ ਭਾਈ ਨਾਲੇ ਤਾਂ ਉਹ ਆਪਦਾ ਤਪੱਸੀ ਸੀਗਾ, ਭਗਤੀ ਕਰਦਾ ਸੀ, ਬਾਬੇ ਨਾਨਕ ਦਾ ਸੇਵਾਦਾਰ ਸੀ।
ਹੂੰ। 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 ਅੱਛਾ। ਹੂੰ। ਅੱਛਾ। ਹੂੰ। ਹੂੰ।
ਉਹ ਨਾਲੇ ਲੱਗ ਗਿਆ ਪਾਠ ਕਰਨ, ਨਾਲੇ ਉਹ ਤਲਾਅ ਦੇ ਉੱਤੋਂ ਦੀ ਭਰ ਲਏ ਗੱਟਾ ਮੋਢੇ 'ਚ ਪਾ ਲਏ, ਛਿੱਟਾ ਦੇ ਆਵੇ, ਭਰ ਲਏ ਗੱਟਾ ਮੋਢੇ 'ਚ ਪਾ ਲਏ, ਛਿੱਟਾ ਦੇ ਆਵੇ।
ਹੂੰ। ਹੂੰ। ਠੀਕ ਹੈ।
ਉਹ ਡੱਡੂ ਤੁਰਿਆ ਗਿਆ ਨਾਲ ਨਾਲ, ਸੁਣੀ ਗਿਆ।
ਹਾਂ। ਹੂੰ।
ਕਹਿੰਦਾ ਇਹ ਮਾਸਾਹਾਰੀ ਨੇ, ਇਹ ਤਾਂ ਕਹਿੰਦਾ ਧਰਮੀ ਰਾਜਾ, ਆਪਣੀ ਹਿਫਾਜ਼ਤ ਕਰਨ ਵਾਲਾ।
ਹੂੰ।
ਦੇਖ ਕਹਿੰਦਾ ਇੰਨਾ ਜਿਹੜਾ ਇਹ ਪਾ ਕੇ ਗਿਆ ਨਾ, ਇਹਦੇ ਰਥ 'ਤੇ ਕੋਈ ਗੰਡਾਸਾ ਬਰਛਾ ਨਹੀਂ, ਕੋਈ ਰਫਲ ਪਿਸਤੌਲ ਨਹੀਂ, ਕੋਈ ਤਲਵਾਰ ਨਹੀਂ ਵੀ ਇਹ ਜਾਨਵਰਾਂ ਨੂੰ ਸੱਦ ਕੇ ਮਾਰਦਾ। ਇਹਦੇ ਕੋਲੇ ਕੋਈ ਹਥਿਆਰ ਨਹੀਂ, ਇਹ ਤਾਂ ਪੁੰਨ ਧਰਮੀ ਰਾਜਾ। ਬਾਕੀ ਸਿਰੇ ਆਹ ਜਿਹੜਾ ਭਜਨ ਪਾਠ ਕਰਦਾ, ਇਹ ਬਾਣੀ ਬਾਬੇ ਨਾਨਕ ਦੀ ਹੈ। ਇਹ ਬਾਬਾ ਨਾਨਕ ਨਾ ਤੰਬਾਕੂ, ਨਾ ਕੋਈ ਆਂਡਾ, ਮੀਟ, ਸ਼ਰਾਬ, ਅਤੇ ਇਹ ਰਹਿਤ ਹੈ।
ਠੀਕ।
ਭਾਈ ਉਹਨੇ ਦੇਖਿਆ, ਨਾਲ ਨਾਲ ਜਾ ਕੇ ਉਹਦੇ ਗੇੜਾ ਦੇ ਕੇ ਉਹਨੇ ਰਥ ਜੋੜਿਆ।
ਅੱਛਾ।
ਜਦੋਂ ਰਥ ਜੋੜਿਆ ਭਾਈ ਉਹ ਮੁੜ ਗਿਆ।
ਠੀਕ ਹੈ।
ਮੁੜ ਗਿਆ, ਉਹਨੇ ਹੰਸ ਸੱਦ ਲਏ।
ਹਾਂ।
ਹੰਸ ਕਹਿੰਦੇ ਵੀ ਡੱਡੂਆ ਭਾਈ ਦੱਸ ਹੁਣ
ਹੂੰ।
ਇਹ ਰਾਜਾ? ਕਹਿੰਦਾ ਇਹ ਰਾਜਾ ਹੈ। ਆਖੇ ਫਿਰ ਇਹਦੇ ਕੋਲ ਕੀ ਹਥਿਆਰ ਸੀ? ਕਹਿੰਦਾ ਇਹਦੇ ਕੋਲ ਤਾਂ ਡੱਕਾ ਨਹੀਂ ਸੀ, ਇੱਕ ਘੋੜੇ ਹੱਕਣ ਵਾਲਾ ਛਾਂਟਾ ਹੈ ਅਤੇ ਇੱਕ ਆਹ ਮੂੰਹ ਵੱਢ ਕੇ ਕਰਦਾ ਇਹਦੇ ਕੋਲ ਐਡੀ ਕੁ ਨਿੱਕੀ ਜਿਹੀ, ਹੋਰ ਇਹਦੇ ਕੋਲ ਡੱਕਾ ਨਹੀਂ। ਆਖੇ ਫੇਰ? ਕਹਿੰਦਾ ਇਹ ਜਿਉਂ ਲੱਗਿਆ ਬਾਬੇ ਨਾਨਕ ਦਾ ਪਾਠ ਕਰਨ, ਜਾਨਵਰਾਂ ਨੂੰ ਚੋਗਾ, ਇਹ ਤਾਂ ਪੁੰਨਦਾਨ ਕਰਦਾ।
ਠੀਕ ਹੈ।
ਆਖੇ ਅੱਛਾ, ਆਪਾਂ ਨੂੰ ਕੁਛ ਨਹੀਂ ਕਹਿੰਦਾ? ਨਾ, ਇਹ ਨਹੀਂ ਕੁਛ ਕਹਿੰਦਾ ਆਪਾਂ ਨੂੰ। ਡੱਡੂ ਕਹਿੰਦਾ ਮੇਰੀ ਗਾਰੰਟੀ ਹੈ, ਜੇ ਆਪਣੇ ਬੰਨੀ ਇਹ ਮਾੜੀ ਨਿਗਾਹ ਨਾਲ ਝਾਕ ਜੇ ਵੀ ਮੈਂ ਇਹਨੂੰ ਮਾਰ ਕੇ ਖਾਊਂ।
ਠੀਕ ਹੈ।
ਆਖੇ ਅੱਛਾ? ਆਖੇ ਹਾਂ। ਉਹਨਾਂ ਨੇ ਭਾਈ ਚੁਗੇ ਦਾਣੇ,
ਹੂੰ।
ਦੇਖ ਲਾ ਜਵਾਰ ਖਾ ਲੈਂਦੇ ਆ ਹੰਸ, ਹੋਰ ਤਾਂ ਕੋਈ ਖਾਂਦੇ ਨਹੀਂ। ਉਹਨਾਂ ਨੇ ਜਵਾਰ ਜੂਰ ਵਿੱਚੋਂ ਚੁੱਕ ਕੇ ਆਥਣ ਹੋ ਗਿਆ ਤਾਂ ਦਰੱਖਤਾਂ 'ਤੇ ਚੜ੍ਹ ਗਏ, ਡੱਡੂ ਪਾਣੀ 'ਚ ਵੜ ਗਿਆ। ਜਦੋਂ ਦੂਜੇ ਦਿਨ ਆਏ, ਉਹਨਾਂ ਨੇ ਆਖਿਆ ਵੀ ਅੱਜ ਰਾਜੇ ਨੂੰ ਦਿਖਾਈ ਦੇਈਏ, ਆਪਾਂ ਤਾਂ ਇੱਥੇ ਫਿਰ ਕਾਲ ਕੱਟਣਾ, ਹੁਣ ਕੀ ਪਤਾ ਸਮੁੰਦਰ ਨਾ ਚੱਲੇ 6 ਮਹੀਨੇ, ਨਾ ਚੱਲੇ 2 ਸਾਲ, ਅਤੇ ਚੱਲ ਇੱਥੇ ਜਵਾਰ ਤਾਂ ਆਪਾਂ ਨੂੰ ਮਿਲਦੀ ਆ, ਆਪਾਂ ਜਵਾਰ ਖਾ ਕੇ ਆਪਦਾ ਟਾਈਮ ਲੰਘਾਉਂਦੇ ਹਾਂ। ਨਾਲੇ ਬਾਕੀ ਸਿਰੇ ਰੋਹੀ 'ਚ ਤਾਂ ਉੱਚੇ ਜਾਨਵਰ ਨਹੀਂ ਚੜ੍ਹਦੇ, ਵੱਡੇ ਦਰੱਖਤ ਉੱਚੇ ਨੇ, ਵੀ ਆਪਾਂ ਨੂੰ ਇੱਥੇ ਖਤਰਾ ਵੀ ਨਹੀਂ।
ਠੀਕ ਹੈ।
ਉਹਨਾਂ ਨੇ ਸਾਰਾ ਕੁਛ ਭਾਈ ਦੇਖ ਲਾ ਉਹਨਾਂ ਦਾ ਜਦੋਂ ਰਾਏ ਕੀਤੀ, ਸਾਰਾ ਕੰਮ ਉਹਨਾਂ ਦੇ ਸੈੱਟ ਆ ਗਿਆ, ਇਕੱਲਾ ਰਾਜਾ ਹੀ ਰਹਿ ਗਿਆ। ਉਹ ਕਹਿੰਦੇ ਵੀ ਹੁਣ ਤੜਕੇ ਆਊਗਾ ਉਹ, ਉਦੋਂ ਮਾੜਾ ਜਿਹਾ ਉਹਨਾਂ ਨੂੰ ਆਪਾਂ ਦਿਖਾਈ ਦੇਵਾਂਗੇ, ਅਤੇ ਫਿਰ ਐਂ ਤਾਂ ਆਪਾਂ ਨੂੰ ਜਾਵਾਂਗੇ ਵੀ ਕਿੱਥੇ, ਜੇ ਇੱਥੋਂ ਜਾਵਾਂਗੇ ਭੁੱਖੇ ਮਰਾਂਗੇ, ਇਹਦੇ ਕੋਲੇ ਕੁਛ ਨਹੀਂ ਮਾਰ ਵੱਢਣ ਵਾਲਾ, ਆਪਾਂ ਨੂੰ ਤੜਕੇ ਤਸੱਲੀ ਹੋ ਜੂ। ਉਹ ਭਾਈ ਜਦੋਂ ਉਹ ਆਉਂਦਾ ਰਥ ਦੇਖਿਆ, ਕਹਿੰਦਾ ਵੀ ਥੱਲੇ ਉਤਰ ਆਓ, ਜੇ ਤੁਹਾਡੇ ਕੋਲ ਸਮਾਨ ਲੱਗਿਆ ਭਾਜੋ।
ਤੇ ਨਹੀਂ ਜੇ ਤੁਹਾਡੇ ਬੰਨੀ ਉਹਨੇ ਉਹੀ ਨਾ ਕਰਿਆ, ਫਿਰ ਆਪਾਂ ਨੂੰ ਕੁਛ ਕਹਿੰਦਾ ਵੀ ਨਹੀਂ।
ਅੱਛਾ।
ਆਖੇ ਵੀ ਠੀਕ ਹੈ। ਜਦੋਂ ਦੇਖਿਆ ਰਥ ਨੇੜੇ ਆ ਗਿਆ, ਡੱਡੂ ਕਹਿੰਦਾ ਭਾਈ ਦੇਖੋ ਹੁਣ। ਉਹਨਾਂ ਦੀਆਂ ਡਰਦਿਆਂ ਦੀਆਂ ਚੰਘਿਆੜਾਂ ਨਿਕਲੀਆਂ, ਹਾਏ ਰੱਬਾ ਹਾਏ ਰੱਬਾ, ਜਿਵੇਂ ਆਪਾਂ ਕਰਦੇ ਹਾਂ। ਉਹਨੇ ਮਾਰੀ ਨਿਗਾਹ, ਕਹਿੰਦਾ ਓਏ ਹੰਸ ਰੋਈ ਜਾਂਦੇ। ਕਹਿੰਦਾ ਓਏ ਹੰਸੋ, ਕਿਉਂ ਬੂ ਕਲਾਪ ਕਰਿਆ? ਮੈਂ ਤਾਂ ਸ਼ਿਕਾਰੀ ਨਹੀਂ ਹਾਂ, ਮੈਂ ਤਾਂ ਵੀਰ ਵਿਕਰਮਾਜੀਤ ਹਾਂ, ਮੇਰਾ ਤਾਂ ਭਜਨ ਪਾਠ, ਮੈਂ ਤਾਂ ਮਹਾਰਾਜ ਦਾ ਸੇਵਾਦਾਰ ਹਾਂ, ਮੈਂ ਤਾਂ ਮਾਸ ਮਿੱਟੀ ਤੋਂ ਰਹਿਤ ਹਾਂ, ਤੁਸੀਂ ਡਰਦੇ ਕਿਉਂ? ਮੈਂ ਉਹ ਰਾਜਾ ਨਹੀਂ ਜਿਹੜਾ ਤੁਸੀਂ ਸਮਝਦੇ ਹੋ। ਚੱਲ ਉਹਨਾਂ ਨੇ ਭਾਈ ਰੌਲਾ ਪਾਉਣਾ ਬੰਦ ਕਰਿਆ, ਕੋਲੇ ਆ ਗਿਆ। ਕਹਿੰਦਾ ਪਹਿਲਾਂ ਤਾਂ ਮੈਨੂੰ ਤੁਸੀਂ ਐਂ ਦੱਸੋ, ਤੁਸੀਂ ਕਿਵੇਂ ਆਏ, ਕਾਹਦੀ ਖਾਤਰ ਆਏ? ਉਹ ਕਹਿੰਦੇ ਜੀ ਸਾਡੇ ਪੈ ਗਿਆ ਕਾਲ, ਅਸੀਂ ਤਾਂ ਬੱਚਿਆਂ ਨੂੰ ਪਹਾੜਾਂ 'ਚ ਛੱਡ ਕੇ ਆਏ ਹਾਂ, ਸਾਡਾ ਸਮੁੰਦਰ ਗਿਆ ਸੁੱਕ, ਬੱਚਿਆਂ ਦਾ ਪਤਾ ਨਹੀਂ ਕੀ ਹਾਲ ਹੋਊ, ਉੱਡਣ ਨਹੀਂ ਜਾਣਦੇ, ਅਤੇ ਉਹਨਾਂ ਕੋਲੇ ਅਸੀਂ ਰਾਸ਼ਨ ਪਾਣੀ ਇਕੱਠਾ ਕਰਕੇ ਦੇ ਆਏ, ਜਿਹੋ ਜਿਹਾ ਕੋਈ ਸਾਡੇ ਕੋਲੇ ਸੀਗਾ। ਅਖੇ ਫੇਰ ਅਸੀਂ ਤਾਂ ਅਖੇ ਕਾਲ ਕੱਟਣ ਆਏ। ਕਹਿੰਦਾ ਵੀ ਦੇਖ, ਇੱਥੇ ਕੋਈ ਸ਼ਿਕਾਰੀ ਮੇਰੇ ਬਾਗ ਦੇ ਵਿੱਚ ਨਹੀਂ ਆ ਸਕਦਾ, ਸਭ ਨੂੰ ਮਨਾ ਕਰਿਆ ਹੋਇਆ। ਇੱਥੇ ਮੈਂ ਕਹਿੰਦਾ ਭਜਨ ਪਾਠ ਕਰਦਾ, ਜਾਨਵਰਾਂ ਨੂੰ ਪਾਉਂਦਾ ਮੈਂ ਅਨਾਜ, ਪੁੰਨ ਕਰਦਾ। ਕਹਿੰਦਾ ਮੇਰੇ ਬੰਦ ਕਰੇ ਵੇ, ਇੱਥੇ ਸ਼ਿਕਾਰੀ ਨਹੀਂ ਵੜ ਸਕਦਾ, ਤੁਹਾਡੇ 'ਤੇ ਕੋਈ ਹਮਲਾ ਨਹੀਂ ਹੁੰਦਾ, ਡਰੋ ਨਾ। ਕਹਿੰਦਾ ਵੀ ਹੀਰੇ ਮੋਤੀ ਤਾਂ ਮੇਰੇ ਕੋਲ ਹੈ ਨਹੀਂ, ਮੇਰੇ ਕੋਲੇ ਤਾਂ ਜਵਾਰ ਹੈ, ਜਵਾਰ ਦੇ ਮੇਰੇ ਮਹਿਲ ਭਰੇ ਪਏ ਆ, ਜਵਾਰ ਜਿੰਨੀ ਕਹੋ ਉਨੀ ਤੁਹਾਨੂੰ ਮੈਂ ਪਾ ਦਿਆ ਕਰੂੰ ਲਿਆ ਕੇ। ਕਾਏ ਜਣੇ ਹੋ? ਕਹਿੰਦੇ ਤਿੰਨ। ਕਹਿੰਦਾ ਕਿ ਤੀਜਾ ਕਿੱਥੇ ਆ? ਕਹਿੰਦੇ ਪਾਣੀ 'ਚ। ਕਹਿੰਦਾ ਪਾਣੀ 'ਚ ਤੀਜਾ ਕਿਵੇਂ, ਹੰਸ ਨੇ ਡੁੱਬਣਾ। ਕਹਿੰਦੇ ਸਾਡਾ ਦੋਸਤ ਆ ਉਹ ਹੰਸ। ਕਹਿੰਦਾ ਮੇਰਾ ਦੋਸਤ ਹੈ ਡੱਡੂ। ਕਹਿੰਦਾ ਅੱਛਾ। ਉਹਨੇ ਡੱਡੂ ਨੂੰ ਆਵਾਜ਼ ਦਿੱਤੀ। ਉਹਨੇ ਆ ਕੇ ਭਾਈ ਜਦੋਂ ਖੱਟਾ ਜਿਹਾ ਕੱਢਿਆ, ਬੁਲਬਾ ਕੀਤੀ ਡੈਂ ਡੈਂ। ਕਹਿੰਦਾ ਬਈ ਵਾਕਿਆ ਠੀਕ ਆ, ਤਾਂ ਤੁਹਾਡੇ ਬਚਨਾਂ 'ਤੇ ਆ ਗਿਆ ਇਹ। ਕਹਿੰਦਾ ਵੀ ਤੂੰ ਸੁਣਾ। ਕਹਿੰਦਾ ਜੀ ਸਾਡੀ ਦੋਸਤੀ ਹੈ, ਅਸੀਂ ਇਕੱਠੇ ਸਮੁੰਦਰ 'ਤੇ ਰਹਿੰਦੇ ਹੁੰਦੇ ਸੀ, ਅਤੇ ਉੱਥੋਂ ਕਹਿੰਦਾ ਪਾਣੀ ਦੇ ਜਾਨਵਰਾਂ ਪਾਣੀ ਖਤਮ ਹੋ ਗਿਆ, ਉੱਚੇ ਚੜ੍ਹ ਕੇ ਇਹਨਾਂ ਨੇ ਦੇਖਿਆ ਹੰਸ ਨੇ ਤਾਂ ਪਾਣੀ ਸਾਨੂੰ ਦਿਸਿਆ, ਤਾਂ ਅਸੀਂ ਇੱਥੇ ਆਏ, ਸਾਡੇ ਤਾਂ ਕਾਲ ਪੈ ਗਿਆ। ਕਹਿੰਦਾ ਕੋਈ ਗੱਲ ਨਹੀਂ, ਬੇਸੰਸ ਰਹੋ, ਮੈਨੂੰ ਐਂ ਦੱਸ ਡੱਡੂ, ਤੂੰ ਕੀ ਕੁਛ ਖਾਏਗਾ, ਤੇਰੀ ਖਾਤਰ ਕੀ ਕੁਛ ਲੈ ਕੇ ਆਵਾਂ? ਕਹਿੰਦਾ ਮੇਰੀ ਖਾਤਰ ਕੁਛ ਨਾ ਲੈ ਕੇ ਆਈਂ। ਆਹ ਜਿਹੜਾ ਤਲਾਅ ਹੈ, ਮੇਰਾ ਤਾਂ ਭੋਜਨ ਇਹਦੇ ਵਿੱਚ ਬਹੁਤ ਬਾਹਲਾ ਇਕੱਠਾ ਹੋਇਆ ਪਿਆ, ਅਖੇ ਦੇਖ ਲੈ ਜੇ ਕਿਸੇ ਚੀਜ਼ ਦੀ ਲੋੜ ਹੈ ਤਾਂ ਮੈਂ ਤੈਨੂੰ ਉਹ ਲਿਆ ਦੂੰ। ਕਹਿੰਦਾ ਨਾ ਜੀ, ਹੱਥ ਬੰਨ੍ਹ ਕੇ ਖੜ੍ਹ ਗਿਆ। ਧੰਨ ਰਾਜਾ ਵੀਰ ਬਿਕਰਮਾਜੀਤ, ਧੰਨ ਰਾਜਾ ਵੀਰ ਬਿਕਰਮਾਜੀਤ। ਇੰਨੇ ਹੰਸਾਂ ਕੋਲੇ ਵਗ ਗਿਆ। ਕਹਿੰਦਾ ਭਾਈ ਤੁਸੀਂ ਐਂ ਦੱਸੋ ਵੀ ਤੁਹਾਨੂੰ ਕਿਹੜੀ ਚੀਜ਼ ਖਾਓਗੇ, ਤੁਸੀਂ ਕਿਹੜੀ ਚੀਜ਼ ਲਿਆ ਕੇ ਦੇਵਾਂ? ਉਹ ਕਹਿੰਦੇ ਜੀ ਅਸੀਂ ਤਾਂ ਖਾਂਦੇ ਤਾਂ ਅਸੀਂ ਹੀਰੇ ਮੋਤੀ ਹਾਂ, ਪਰ ਇਹ ਹੁੰਦੇ ਆ ਸਮੁੰਦਰਾਂ 'ਤੇ, ਇਹ ਤੁਹਾਡੇ ਕੋਲੇ ਹੈ ਨਹੀਂ, ਅਤੇ ਜਾਂ ਅਸੀਂ ਖਾਂਦੇ ਹਾਂ ਜਵਾਰ। ਉਹ ਕਹਿੰਦਾ ਵੀ ਹੀਰੇ ਮੋਤੀ ਤਾਂ ਦੇਖ ਨਹੀਂ ਹੈ ਇੱਥੇ ਸਾਡੇ ਕੋਲੇ ਹੈਗੇ, ਅਤੇ ਜਵਾਰ ਮੈਂ ਤੁਹਾਡੀ ਖਾਤਰ ਅੱਡ ਗੱਟਾ ਭਰ ਲਿਆਊਂ ਜੇ ਤੁਸੀਂ ਜਵਾਰ ਖਾਂਦੇ ਹੋ। ਅਖੇ ਜੀ ਠੀਕ ਆ, ਸਾਨੂੰ ਜਵਾਰ ਲਿਆ ਦਿਓ। ਉਹਨੇ ਐਡੇ ਐਡੇ ਮਿੱਟੀ ਦੇ ਬੱਠਲ ਲੈਤੇ, ਪਾਣੀ ਦੇਖ ਲਾ ਉਹ ਸੀਗੇ ਹੀ, ਉਹਨੇ ਉਹ ਬੱਠਲ ਧਰ ਕੇ ਦੋਨੇ ਅਤੇ ਅੱਧਾ ਗੱਟਾ ਉਹ ਬੱਠਲ 'ਚ ਪਾਤਾ, ਅੱਧਾ ਉਹ 'ਚ ਪਾਤਾ। ਕਹਿੰਦਾ ਭਾਈ ਦੇਖੋ। ਕਹਿੰਦੇ ਜੀ ਇਹ ਤਾਂ ਸਾਨੂੰ ਕੋਈ ਦਿਨ ਨਹੀਂ ਮੁੱਕਦਾ। ਕਹਿੰਦਾ ਕੋਈ ਨਹੀਂ, ਤੁਸੀਂ ਆਪਦੀ ਮੌਜ ਕਰੋ, ਰਹੋ, ਰੱਬ ਦਾ ਨਾਮ ਜਪੋ, ਇੱਥੇ ਤਾਂ ਰੱਬ ਦਾ ਨਾਂ ਹੀ ਆ, ਇੱਥੇ ਤੁਹਾਡੇ ਲਵੇ ਨਹੀਂ ਕੋਈ ਲੱਗਦਾ। ਮੇਰਾ ਸਾਰਿਆਂ ਨੂੰ ਪਤਾ ਵੀ ਇਹ ਰਾਜਾ ਵੀਰ ਬਿਕਰਮਾਜੀਤ ਤਾਂ ਤਪੱਸਿਆ ਕਰਦਾ, ਇੱਥੇ ਭਜਨ ਪਾਠ ਕਰਦਾ, ਪੁੰਨਦਾਨ ਕਰਦਾ, ਇੱਥੇ ਨਹੀਂ ਵੜਦਾ ਕੋਈ 12-12 ਕੋਹ 'ਚ। ਆਖੇ ਜੀ ਠੀਕ ਆ। ਚਲੋ ਵਿਚਾਰੇ ਆਪਦਾ ਉੱਥੇ ਰਹੇ ਕੁਛ ਚਿਰ ਰਹੇ, ਤਾਂ ਉਹ ਹੰਸ ਨੂੰ ਫਿਰ ਸੁਪਨਾ ਆਇਆ। ਬੜੀ ਖੁਸ਼ੀ ਦੀ ਗੱਲ ਹੈ, ਜਦੋਂ ਖੁਸ਼ ਸੁਪਨਾ ਆਇਆ, ਜਾਣੀ ਸਮੁੰਦਰ ਪਿਆ ਮਾਰਦਾ ਠਾਠਾਂ ਅਤੇ ਹੀਰੇ ਮੋਤੀਆਂ ਦੇ ਮਾਰ ਕੇ ਛੱਲ ਉਹਨੇ ਘਾਟੀਆਂ ਦੇ ਵਿੱਚ ਢੇਰ ਲਾ ਤੇ। ਜਦੋਂ ਸੁਪਨਾ ਆਇਆ ਵੀ ਹੀਰੇ ਮੋਤੀ ਬਹੁਤ ਬਣੇ ਪਏ ਆ, ਅਤੇ ਦੇਖ ਲਾ ਉਹਨਾਂ ਨੇ ਕੀ ਕਰਿਆ। ਚਾਹ ਤਾਂ ਭਾਈ ਠੰਡੀ ਹੋ ਜੂ, ਫੇਰ ਪਈ ਚੱਕ ਕੇ ਲੈ ਜਾ, ਸਾਨੂੰ ਲਾ ਲੈਣ ਦੇ ਕਹਾਣੀ ਸਿਰੇ।
ਅੱਛਾ।
ਆ ਵੀ ਲੈ ਜਾ, ਆ ਵੀ ਲੈ ਜਾ, ਕਪੀ ਲੂਗਾ ਗਾਲਾ।
ਨਾ, ਮੈਂ ਤਾਂ ਨਹੀਂ ਪੀਣੀ। ਇਹ ਤਾਂ ਪੀ ਲੂ ਇੱਕ ਹੱਥ ਥੋੜੀ ਪੀ।
ਚੱਲ ਭਾਈ ਉਹ ਕੀ ਹੋਇਆ, ਹੰਸ ਭਾਈ ਰਾਤ ਨੂੰ ਜਦੋਂ ਉਹਨੂੰ ਆਈ ਜਾਗ, ਹੰਸ ਦੀ ਸੁੱਤੀ ਪਈ, ਤਾਂ ਦਰਖਤਾਂ ਦੇ ਬੈਠੇ ਡੱਡੂ ਦੇ ਲਾ ਉਹਦੇ ਵਿੱਚ ਸਮੁੰਦਰ ਦੇ ਵਿੱਚ। ਹੰਸ ਤਾਂ ਭਾਈ ਖਿੜਖਿੜ ਕਰਕੇ ਹੱਸ ਪਿਆ। ਜਦੋਂ ਹੰਸ ਹੱਸ ਪਿਆ, ਹੰਸਨੀ ਨੂੰ ਆਈ ਜਾਗ, ਕਹਿੰਦੀ ਕੀ ਗੱਲ ਬਾਹਲੀ ਹਾਸੀ ਆਈ ਜਾਂਦੀ ਹੈ, ਕੀ ਦਿਸ ਗਿਆ ਤੁਹਾਨੂੰ? ਕਹਿੰਦਾ ਮੈਨੂੰ ਸੁਪਨਾ ਆਇਆ। ਆਖੇ ਕਿਵੇਂ? ਆਖੇ ਵੀ ਸੁਪਨਾ ਮੈਨੂੰ ਇਹ ਆਇਆ ਵੀ ਸਮੁੰਦਰ ਤਾਂ ਮਾਰਦਾ ਛੱਲਾਂ, ਹੀਰੇ ਮੋਤੀਆਂ ਦੇ ਢੇਰ ਲੱਗੇ ਪਏ ਆ ਘਾਟੀਆਂ ਦੇ ਵਿੱਚ, ਅਤੇ ਹੁਣ ਆਪਣਾ ਕਾਲ ਲੰਘ ਗਿਆ, ਆਪਣੀ ਜਾਨ ਬਚ ਗਈ, ਤੜਕੇ ਚੱਲਾਂਗੇ, ਬੱਚਿਆਂ ਦਾ ਪਤਾ ਲਵਾਂਗੇ। ਕਹਿੰਦੀ ਸੁਪਨਾ ਹੀ ਆਇਆ, ਡੱਡੂ ਨਾਲ ਵੀ ਰਾਏ ਕਰਨੀ ਆ, ਤੇਰਾ ਦੋਸਤ ਹੈ, ਉਹਦੀ ਵੀ ਰਾਏ ਕਰਾਂਗੇ, ਉਹਦੇ ਨਾਲ ਕਿਵੇਂ ਬਣੂ ਗੱਲ। ਹੁਣ ਤੂੰ ਕਹਿੰਦੀ ਸੌਂ ਜਾ, ਤੜਕੇ ਆਪਾਂ ਦੇਖ ਲਾ, ਅੱਧੀ ਰਾਤ ਪਈ ਆ ਹਾਲੇ। ਭਾਈ ਦੇਖ ਲਾ ਉਹ ਸੌਂ ਗਏ। ਦਿਨ ਚੜ੍ਹਿਆ, ਜਦੋਂ ਦਿਨ ਚੜ੍ਹਿਆ ਬਈ ਡੱਡੂ ਕਹਿੰਦਾ ਹਾਂ, ਕਹਿੰਦਾ ਕਿਵੇਂ ਤੇਰਾ ਟਾਈਮ ਵਧੀਆ ਲੰਘਦਾ? ਕਹਿੰਦਾ ਮੇਰਾ ਟਾਈਮ ਬਹੁਤ ਵਧੀਆ ਲੰਘਦਾ। ਕਹਿੰਦਾ ਤੁਹਾਡਾ? ਕਹਿੰਦਾ ਸਾਨੂੰ ਥੋੜ੍ਹੀ ਜਿਹੀ ਸਰਦੀ ਵੱਧ ਹੋ ਗਈ, ਪਾਲਾ ਜਿਹਾ ਤਾਂ ਦਿਖਾਈ ਦਿੰਦਾ। ਕਹਿੰਦਾ ਪਰ ਇੱਕ ਮੈਨੂੰ ਸੁਪਨਾ ਬਹੁਤ ਵਧੀਆ ਆਇਆ। ਕਹਿੰਦਾ ਕਿਵੇਂ? ਕਹਿੰਦਾ ਜਾਣੀ ਆਪਣਾ ਸਮੁੰਦਰ ਚੱਲ ਪਿਆ, ਜਾਂਦਾ ਛੱਲਾਂ ਮਾਰਦਾ।
ਹੁਣ ਆਪਾਂ ਚੱਲੀਏ।
ਹਾਂ, ਕਹਿੰਦਾ ਵੀ ਗੱਲ ਸੁਣ ਲਾ ਤੂੰ, ਜੇ ਸਮੁੰਦਰ ਤੈਨੂੰ, ਕਹਿੰਦਾ ਮੇਰਾ ਸੁਪਨਾ ਸੱਚ ਹੈ, ਝੂਠ ਨਹੀਂ ਹੁੰਦਾ। ਕਹਿੰਦਾ ਫਿਰ ਤੂੰ ਆਉਂਦਾ ਰਾਜਾ ਤੇ ਉਹ ਹੀਰੇ ਮੋਤੀ ਤਾਂ ਨਹੀਂ ਆਪਾਂ ਨੂੰ ਜਵਾਬ ਤੁਹਾਨੂੰ ਪਾਊਗਾ, ਮੈਂ ਵੀ ਆਪਦਾ ਭੋਜਨ ਛਕ ਲੂੰਗਾ ਤੇ ਤੁਸੀਂ ਵੀ ਆਪਦਾ ਛਕ ਲਿਓ।
ਹਾਂ।
ਉਦੋਂ ਬਾਅਦ ਕਹਿੰਦਾ ਤੂੰ ਫਿਰ ਤਾਹਾਂ ਚੜ੍ਹ ਕੇ ਦੇਖੀ, ਤਾਂ ਸਾਨੂੰ ਲੈ ਕੇ ਚੱਲੀ, ਨਹੀਂ ਐਵੇਂ ਕਹਿੰਦਾ ਫਿਰ ਉੱਥੇ ਤਾਹਾਂ ਤੋਂ ਅਸੀਂ ਕਿੱਧਰ ਜਾਵਾਂਗੇ। ਜੇ ਸਮੁੰਦਰ ਤੈਨੂੰ ਦਿਸਿਆ ਤਾਂ ਆਪਾਂ ਰਾਜਾ ਵੀਰ ਵਿਕਰਮਾਜੀਤ ਤੋਂ ਲੈ ਕੇ ਆਪਾਂ ਆਗਿਆ ਇਜਾਜ਼ਤ ਫੇਰ ਚੱਲਾਂਗੇ, ਆਪਾਂ ਐਂ ਕਿਵੇਂ ਵਗ ਜਾਂਗੇ? ਆਪਾਂ 6 ਮਹੀਨੇ ਕਾਲ ਕੱਟਿਆ ਇਹਦੇ ਕੋਲੇ, ਇਹਨੂੰ ਦੱਸ ਕੇ ਜਾਵਾਂਗੇ, ਫਿਕਰ ਕਰੂ, ਨਾ ਫਿਕਰ ਕਰੂ ਸਰਾਪ ਦੇਊ ਵੀ ਇੰਨਾ ਚਿਰ ਖਾ ਕੇ ਮੇਰਾ ਮੈਨੂੰ ਦੱਸ ਕੇ ਵੀ ਨਹੀਂ ਗਏ।
ਹਾਂ, ਹੱਕ ਬਣਦਾ।
ਕਹਿੰਦਾ ਧਰਮੀ ਆ, ਇਹਦਾ ਪਾਪ ਆਪਾਂ ਨੂੰ ਲੱਗ ਗਿਆ ਨਾ, ਇਹਦਾ ਪਾਪ ਮਾਰ ਦਿਓ, ਆਪਾਂ ਇਹਨੂੰ ਪੁੱਛੇ ਬਿਨਾਂ ਨਹੀਂ ਜਾਂਦੇ। ਮੇਰੀ ਤਾਂ ਰਾਏ ਇਹ ਹੈ। ਫਿਰ ਜਦੋਂ ਰਾਜਾ ਆ ਗਿਆ ਉਹਦੇ ਨਾਲ ਰਾਏ ਕਰ ਲਾਂਗੇ, ਜਿਹੜਾ ਹੁਕਮ ਹੋਊਗਾ ਉਹਦਾ ਫਿਰ ਆਪਾਂ ਉਹਦੇ ਨਾਲ ਰਾਏ ਕਰ ਲਾਂਗੇ। ਆਖੇ ਵੀ ਠੀਕ ਹੈ। ਚੱਲ ਭਾਈ ਤੜਕੇ ਰਾਜਾ ਆਇਆ। ਰਾਜਾ ਆਇਆ, ਉਹਦੇ ਨਾਲ ਗੱਲਾਂ ਬਾਤਾਂ ਕੀਤੀਆਂ। ਕਹਿੰਦੇ ਜੀ ਸਾਨੂੰ ਐਂ ਕਰਕੇ ਹੰਸ ਸੁਪਨਾ ਆਇਆ ਵੀ ਸਮੁੰਦਰ ਭਾਈ ਜੋਰਾਂ 'ਤੇ ਚੱਲਦਾ, ਹੀਰੇ ਮੋਤੀ ਵਾਧੂ ਛੱਲਾਂ ਮਾਰ ਮਾਰ ਪਏ ਨੇ ਖਤਾਨਾਂ 'ਚ ਭਰੇ। ਅਤੇ ਜਦੋਂ ਛੱਲ ਮਾਰਦਾ ਤਾਂ ਪਹਾੜਾਂ 'ਚ ਚੜ੍ਹਾ ਆਉਂਦਾ ਛੱਲਾਂ, ਜਦੋਂ ਪਾਣੀ ਆਏ ਸਮੁੰਦਰ 'ਚ ਆ ਜਾਂਦਾ, ਹੀਰੇ ਮੋਤੀ ਉਹ ਦਰੱਖਤਾਂ ਦੇ ਕੀ ਹੋਰ ਕੀ ਜੜ੍ਹਾਂ ਦੇ ਵਿੱਚ ਪਹਾੜ ਉੱਚਾ ਨੀਵਾਂ ਉੱਥੇ ਖੜ੍ਹ ਜਾਂਦੇ। ਆਖੇ ਵੀ ਠੀਕ ਹੈ। ਅਤੇ ਤੜਕੇ ਭਾਈ ਉਹਨਾਂ ਨੇ ਦੇਖਿਆ ਤਾਂ ਕਹਿੰਦਾ ਭਾਈ ਜਮਾਂ ਸਮੁੰਦਰ ਚੱਲ ਰਿਹਾ ਪੂਰਾ ਜ਼ੋਰਾਂ 'ਤੇ। ਉਤਰਿਆ ਦੇਖ ਕੇ ਉਤਰਿਆ, ਰਾਜੇ ਨਾਲ ਕਰੀ ਰਾਏ ਵੀ ਐਂ ਕਰਕੇ ਮਹਾਰਾਜ ਸੁਪਨਾ ਆਇਆ ਸੀ ਕੱਲ੍ਹ, ਮੈਂ ਦੇਖਿਆ ਸੀਗਾ, ਅੱਜ ਅਸੀਂ ਰਾਤ ਤਾਂ ਰਹਿ ਗਏ ਤੁਹਾਡੇ ਕੋਲ, ਵੀ ਤੁਹਾਨੂੰ ਦੱਸੇ ਬਿਨਾਂ ਅਸੀਂ ਜਾਣਾ ਨਹੀਂ, ਕਿਉਂ ਤੁਹਾਡਾ ਅਸੀਂ ਖਾਧਾ ਅਨਾਜ ਕਾਲ ਕੱਟਿਆ, ਵੀ ਸਾਨੂੰ ਇਜਾਜ਼ਤ ਹੈ। ਉਹ ਕਹਿੰਦਾ ਵੀ ਗੱਲ ਮੇਰੀ ਇੱਕ ਸੁਣ ਲਓ, ਜਦੋਂ ਮੈਂ ਆਉਣਾ ਤੁਸੀਂ ਕਹਿੰਦਾ ਮੈਂ ਤਾਂ ਆਪਦਾ ਭਜਨ ਕਰਦਾ, ਤੁਸੀਂ ਮੇਰੇ ਮਗਰ ਮਗਰ ਮੇਰਾ ਜਸ ਗਾਉਂਦੇ ਹੋ, ਤਲਾਬ ਤੋਂ ਦੀ ਗੇੜਾ ਦਿੰਦੇ ਹੋ। ਧੰਨ ਰਾਜਾ ਵੀਰ ਵਿਕਰਮਾਜੀਤ, ਧੰਨ ਰਾਜਾ ਵੀਰ ਵਿਕਰਮਾਜੀਤ। ਤੁਸੀਂ ਮੇਰਾ ਜਿਹੜਾ ਇਹ ਜਸ ਗਾਉਂਦੇ ਹੋ ਨਾ, ਇਹ ਮੇਰਾ ਜਸ ਤੁਸੀਂ ਇੱਥੇ ਗਾ ਲਿਆ, ਠੀਕ ਹੈ। ਜਦੋਂ ਆਪਦੇ ਸਮੁੰਦਰ 'ਤੇ ਵਗ ਗਏ ਉੱਥੇ ਮੇਰਾ ਜਸ ਗਾ ਲਿਓ, ਰਾਹ 'ਚ ਨਾ ਮੇਰਾ ਜਸ ਗਾਇਓ।
ਉਹ ਕਹਿੰਦੇ ਫਿਰ ਰਾਹ 'ਚ ਸਾਨੂੰ ਫਿਰ ਕੀ ਗੱਲ ਹੈ? ਉਹ ਕਹਿੰਦਾ ਜਿਹੜਾ ਰਾਜਾ ਕਰਨ ਹੈ ਨਾ, ਉਹ ਬਹੁਤ ਤਕੜਾ, ਬਹੁਤ ਹੰਕਾਰੀ, ਮਾਸਾਹਾਰੀ ਹੈਂ, ਦਿਓ ਇੱਕ ਕਿਸਮ ਦਾ ਸ਼ਰਾਬ, ਮਾਸਾਹਾਰੀ ਆ ਉਹ, ਉਹਨੇ ਤੁਹਾਨੂੰ ਨਹੀਂ ਛੱਡਣਾ। ਉਹ ਕਹਿੰਦੇ ਜੇ ਅਸੀਂ ਉੱਚੇ ਚੜ੍ਹ ਕੇ, ਕਹਿੰਦਾ ਕਿਤੇ ਵਗ ਜਾਓ, ਜੇ ਉਹਨੂੰ ਪਤਾ ਲੱਗ ਗਿਆ ਉਹਦੇ ਕੋਲ ਇਹੋ ਜਿਹੀਆਂ ਚੀਜ਼ਾਂ ਨਾ, ਤੁਹਾਨੂੰ ਲਾਹ ਕੇ ਉਹਦੇ ਪੇਸ਼ ਕਰ ਦੇਣਗੇ। ਅਖੇ ਅੱਛਾ? ਅਖੇ ਹਾਂ। ਕਹਿੰਦੇ ਨਹੀਂ ਗਾਉਂਦੇ ਅਸੀਂ ਤੇਰਾ ਜਸ, ਉਹ ਜਦੋਂ ਉੱਥੇ ਵਗ ਗਏ ਉਦੋਂ ਉਹ ਕਰ ਲਾਂਗੇ। ਉਹ ਭਾਈ ਦੇਖ ਲਾ, ਟੇਕ ਕੇ ਮੱਥਾ ਉਹਦੇ ਚਰਨਾਂ ਦੇ ਵਿੱਚ ਕਹਿੰਦਾ ਭਾਈ ਇਜਾਜ਼ਤ ਹੈ, ਜਾਓ, ਜਦੋਂ ਤੁਹਾਨੂੰ ਭੀੜ ਪੈਗੀ ਉਦੋਂ ਫੇਰ ਆ ਜਿਓ।
ਹਾਂ।
ਤੁਹਾਡੇ ਜਿਹੜੇ ਬੱਚੇ ਆ ਉਹਨਾਂ ਨੂੰ ਵੀ ਲਿਆਇਓ ਨਾਲ। ਜਵਾਰ ਆਪਣੇ ਮਹਿਲ ਭਰੇ ਪਏ ਆ, ਇੱਥੇ ਕਿਹੜਾ ਮੁੱਕਦੀ ਹੈ। ਮੈਂ ਤਾਂ ਪੁੰਨ ਹੀ ਕਰਨਾ। ਆਹ ਤੁਹਾਡਾ ਵੀ ਜਿਹੜਾ ਪੁੰਨ ਹੋ ਗਿਆ ਸਾਰਿਆਂ ਤੋਂ ਵਧੀਆ ਹੋ ਗਿਆ।
ਹਾਂ।
ਮੇਰੀ ਵੀ ਰੱਬ ਨੇ ਸੁਣ ਲਈ, ਜਿਹੜਾ ਹੰਸਾਂ ਨੂੰ ਮੈਂ ਚੋਗਾ ਪਾਤਾ, ਨਹੀਂ ਰਾਜੇ ਖਾਂਦੇ ਆ, ਮੈਂ ਹੰਸਾਂ ਦੀ ਸੇਵਾ ਕਰਦਾ। ਅਖੇ ਵੀ ਠੀਕ ਹੈ।
ਡੱਬੀਆਂ ਨੇ।
ਮੈਂ ਭੁੱਲਿਆ ਕੋਈ ਨਾ।
ਲੈ ਕੇ ਇਜਾਜ਼ਤ ਉਹ ਤੋਂ।
ਹਾਂ।
ਡੱਡੂ ਕਹਿੰਦਾ ਲੈ ਗੱਲ ਸੁਣ ਲਾ, ਮੇਰਾ ਤਾਂ ਜਸ ਗਾਉਣ ਨੂੰ ਕਰਦਾ ਜੀ, ਉੱਚਾ ਚੜ੍ਹ ਜਾ ਜਿੰਨਾ ਚੜ੍ਹਿਆ ਜਾਂਦਾ, ਮੇਰੀ ਤਾਂ ਚੀਕ ਨਿਕਲਦੀ ਹੈ। ਇੰਨਾ ਚਿਰ ਜਦ ਆਪਾਂ ਉਹਦਾ ਖਾ ਕੇ ਹਰਾਮ ਤਾਂ ਨਹੀਂ ਖਾਂਦਾ, ਇਹ ਕੀ ਫੜ ਲੂਗਾ ਆਪਾਂ ਜਦੋਂ ਇਹਨੂੰ ਦਿਸੇ ਹੀ ਨਾ। ਉਹ ਹੰਸਨੀ ਕਹਿੰਦੀ ਡੱਡੂ ਦੇਖ ਤੇਰਾ ਦੋਸਤ ਹੈ, ਤੂੰ ਸਾਡੀ ਦੋਨਾਂ ਦੀ ਸੁਣ ਲਾ, ਆਪਾਂ ਗਾਹਾਂ ਜਾ ਕੇ ਜਸ ਗਾ ਲਾਂਗੇ। ਲੈ ਕਹਿੰਦਾ ਹੁਣ ਇੱਥੇ ਸੁਣ ਲੂਗਾ ਜਸ ਉਹ, ਉਹਨੂੰ ਕੀ ਪਤਾ ਰਾਜੇ ਕਰਨ ਨੂੰ। ਉੱਧਰੋਂ ਤਾਂ ਉਹ ਤਾਹਾਂ ਚੜ੍ਹ ਗਿਆ ਭਾਈ ਡੱਡੂ ਦੇਖ ਲਾ ਜਸ ਗਾਉਣ ਲੱਗ ਗਿਆ। ਡੱਡੂ ਜਦੋਂ ਜਸ ਗਾਉਣ ਲੱਗ ਗਿਆ, ਨਾਲ ਹੀ ਉਹਨੂੰ ਹੰਸ ਨੂੰ ਲੋਰ ਆ ਗਿਆ। ਉਹ ਵੀ ਨਾਲ ਆਪਦਾ ਬੋਲ ਉਹਦੇ ਨਾਲ, ਧੰਨ ਰਾਜਾ ਵੀਰ ਬਿਕਰਮਾਜੀਤ ਧੰਨ। ਹੰਸਨੀ ਕਹਿੰਦੀ ਫਿਰ ਖਾਧਾ ਤਾਂ ਮੈਂ ਵੀ ਹੈ, ਮੈਂ ਕਿਉਂ ਪਾਪਾਂ ਦੀ ਅਧਿਕਾਰੀ ਬਣਾਂ, ਮੇਰੀ ਵੀ ਰੱਬ ਸੁਣੂਗਾ, ਮੈਂ ਵੀ ਫਿਰ ਚਲੋ ਤੁਹਾਡੇ ਨਾਲ ਹੀ ਭਜਨ ਪਾਠ ਜਿਹੜਾ ਕਰਦੇ ਹਾਂ ਆਪਾਂ ਉਹਦਾ ਜਸ ਗਾਉਂਦੇ ਹਾਂ, ਗਾਊਂ ਮੈਂ ਵੀ। ਧੰਨ ਰਾਜਾ ਵੀਰ ਬਿਕਰਮਾਜੀਤ, ਧੰਨ ਰਾਜਾ ਵੀਰ ਬਿਕਰਮਾਜੀਤ। ਭਾਈ ਜਦੋਂ ਤਿੰਨਾਂ ਦੀ ਬਾਜ ਰਲੀ, ਜਾਂਦੇ ਆ ਤਾਂ ਜਸ ਗਾਉਂਦੇ। ਜਦੋਂ ਉਹ ਸ਼ਹਿਰ ਨੇੜੇ ਰਹਿ ਗਿਆ, ਉੱਥੇ ਰਾਜਾ ਸੀ ਜਿਹੜਾ ਕਰਨ, ਉਹ ਨਹਾ ਕੇ ਤਾਂ ਮਹਿਲਾਂ 'ਤੇ ਚੜ੍ਹਿਆ ਫਿਰਦਾ ਸੀ ਕੇਸ ਸੁਕਾਉਂਦਾ। ਉਹਨੇ ਆਖਿਆ ਵੀ ਨਾਲੇ ਨਿਗਾਹ ਮਾਰਾਂਗੇ ਕੋਈ ਕਿਸੇ ਪਾਸੇ ਕੋਈ ਡਿੱਗਣ ਢਹਿਣ ਵਾਲੇ ਤਾਂ ਨਹੀਂ ਮਹਿਲ ਜਾਂ ਕੋਈ। ਤਾਂ ਉੱਚਾ ਚੜ੍ਹ ਗਿਆ ਕਿਲ੍ਹੇ 'ਤੇ, ਅੱਗੇ ਰਾਜਿਆਂ ਦੇ ਉੱਚੇ ਹੁੰਦੇ ਬਾਹਲੇ, ਚੜ੍ਹ ਗਿਆ। ਜਦੋਂ ਉੱਥੇ ਜਾ ਕੇ ਉਹ ਖੜ੍ਹਾ ਚਾਰ ਚੁਫੇਰੇ ਮਾਰ ਕੇ ਨਿਗਾਹ, ਉਹਦੇ ਕੰਨ 'ਚ ਆਵਾਜ਼ ਪਈ, ਧੰਨ ਰਾਜਾ ਵੀਰ ਬਿਕਰਮਾਜੀਤ, ਧੰਨ ਰਾਜਾ ਵੀਰ ਬਿਕਰਮਾਜੀਤ। ਉਹ ਕਹਿੰਦਾ ਉਹ ਕੱਲ੍ਹ ਦੀ ਭੂਤਨੀ ਸਿਵਿਆਂ 'ਚ ਅੱਧ, ਇਹ ਕਿਹੜਾ ਰਾਜਾ ਹੈ? ਇਹ ਤਾਂ ਸਾਡੇ ਪਹਿਲਾਂ ਬਜ਼ੁਰਗਾਂ ਨੇ ਥੋੜ੍ਹਾ ਜਿਹਾ ਛੱਡਿਆ, ਸਾਰਾ ਹੀ ਇਹ ਸਾਂਭ ਲਿਆ ਸੀ। ਮੇਰੀ ਕੀ ਰੀਸ ਕਰੂ, ਮੇਰੇ ਕੋਲ ਤਾਂ ਇੰਨਾ ਫੌਜਾਂ ਨਾ, ਇੰਨਾ ਧਨ ਦੌਲਤ ਆ, ਐਡਾ ਵੱਡਾ ਮੇਰਾ ਏਰੀਆ, ਇਹ ਕਿਹੜੇ ਬਾਗ ਦੀ ਮੂਲੀ ਹੈ? ਇਹ ਤਾਂ ਜਸ ਗਾਉਂਦੇ ਜਾਂਦੇ ਆ, ਮੇਰਾ ਜਸ ਕਿਉਂ ਨਹੀਂ ਗਾਉਂਦੇ ਇਹ? ਉਹਨੂੰ ਭਾਈ ਚੜਿਆ ਕ੍ਰੋਧ, ਫਟਾਫਟ ਥੱਲੇ ਉਤਰਿਆ। ਉਤਰ ਕੇ ਆ ਕੇ ਬਾਜ ਦਾ ਜਦੋਂ ਖੋਲ੍ਹਿਆ ਪਿੰਜਰਾ, ਬਾਜ ਨੂੰ ਕਹਿੰਦਾ ਵੀ ਗੱਲ ਸੁਣ ਲਾ, ਤਾਹਾਂ ਜਾਂਦੇ ਆ ਬਾਜ ਹੰਸਾਂ ਦੀ, ਰਾਜੇ ਵੀਰ ਵਿਕਰਮਾਜੀਤ ਦਾ ਜਸ ਗਾਉਂਦੇ ਜਾਂਦੇ, ਉਹਨਾਂ ਨੂੰ ਘੇਰ ਕੇ ਲਿਆ ਕੇ ਜਿਉਂਦਿਆਂ ਨੂੰ ਇੱਥੇ ਲਿਆ ਕੇ ਮੋੜ ਕੇ ਲੈ ਕੇ ਆਉਣਾ, ਤੇ ਫਟਾਫਟ ਜਾ, ਕਿਤੇ ਗਾਹਾਂ ਨਾ ਨਿਕਲ ਜਾਣ। ਕਹਿੰਦਾ ਜੀ ਕਿੱਥੇ ਜਾਂਦੇ ਆ? ਕਹਿੰਦਾ ਉਹ ਗਾਹਾਂ ਲੰਘ ਗਿਆ, ਇਸ ਸਾਈਡ ਨੂੰ ਜਾਂਦੇ। ਭਾਈ ਜਦੋਂ ਖੋਲ੍ਹਿਆ ਪਿੰਜਰਾ, ਕਹਿੰਦਾ ਹੋ ਜਾ ਪਾਸੇ, ਚੜ੍ਹ ਗਿਆ ਫਿਰ ਲੜਾਕੇ ਜਹਾਜ਼ ਵਾਂਗੂ ਬਾਜ ਜਾਂਦਾ, ਗੁੰਜਾਂ ਪਾਉਂਦਾ ਜਾ ਚੜ੍ਹਿਆ ਤਾਂ। ਕਹਿੰਦਾ ਓਏ ਹੰਸੋ, ਉਹਨੇ ਜਦੋਂ ਤਾਹਾਂ ਨੂੰ ਕਰਕੇ ਮਾਰੀ ਨਿਗਾਹ, ਕਹਿੰਦਾ ਲੈ ਹੰਸ, ਕਹਿੰਦਾ ਹੋ ਗਈ ਨਾ ਉਹੀ ਗੱਲ। ਡੱਡੂ ਨੂੰ ਕਹਿੰਦਾ ਵੀ ਕੀ ਕਰਿਆ ਜਾਵੇ, ਆਪਾਂ ਤਾਂ ਬਹੁਤ ਯੋਜਨ ਉੱਚੇ ਚੜ੍ਹ ਗਏ ਸੀ। ਕਹਿੰਦਾ ਮੁੜੋ ਪੁੱਠੇ, ਨਹੀਂ ਕਹਿੰਦਾ ਮਾਰ ਕੇ ਨਾ ਮੈਂ ਤਾੜ ਧਰਤੀ 'ਤੇ ਸਿੱਟ ਦੂੰ, ਮਾਰ ਦੂੰ, ਤੇ ਪੁੱਠੇ ਮੁੜੋ। ਕਹਿੰਦੇ ਜੀ ਮਾਰੀਂ ਨਾ, ਮੁੜ ਪੈਂਦੇ ਹਾਂ। ਮੁੜ ਆਏ, ਮੁੜ ਆਏ ਉੱਥੇ ਥੱਲੇ ਤਾਰ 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 ਹੌਲੀ ਹੋਰ ਥੱਲੇ ਉਤਰੋ, ਹੋਰ ਰਾਜੇ ਦੇ ਮਹਿਲਾਂ 'ਚ ਲੈ ਆਏ। ਕਹਿੰਦਾ ਵੀ ਉਹ ਬੈਠਾ ਰਾਜਾ, ਉਹਦੇ ਮੂਹਰੇ ਪੇਸ਼ ਹੋ ਜਾਓ। ਉਤਰੇ ਹੰਸ ਹੰਸਨੀ।